ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੈ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਣਾ ਦੇ ਜ਼ਿਲ੍ਹਾ ਮੋਗਾ, ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ, ਤੇ ਕੁਲਦੀਪ ਬਾਈ ਕੋਲ ਫੇਰ ਆਏ ਆ ਤੇ ਬਾਕੀ ਦੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਜੀ। ਵੀਰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਾਂ ਘਰ ਆਉਣਾ, ਕੀ ਐਡਰੈਸ ਆ ਜੀ ਆਪਣਾ?
ਪਿੰਡ ਸੁਖਾਨੰਦ ਜੀ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਆ ਜੀ।
ਠੀਕ ਹੈ ਜੀ। ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ ਕੁਲਦੀਪ ਬਾਈ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਜੀ।
ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਆ ਜੀ।
ਇਧਰੋਂ ਸ਼ੁਰੂ ਕਰਦੇ ਹਾਂ। ਕੀ ਡਿਟੇਲ ਆਈ ਵੈੜ ਦੀ?
ਇਹਨੇ ਦੂਜੇ ਸੂਏ ਸੂਣਾ ਜੀ ਹੁਣ, ਤੇ ਪਹਿਲੇ ਸੂਏ ਅਠਾਰਾਂ ਕਿਲੋ ਦਿੱਤਾ ਜੀ ਇਹਨੇ।
ਠੀਕ ਹੋ ਜੀ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਹਜੇ ਪੰਜ ਸੱਤ ਦਿਨ ਲਊਗੀ ਇਹ।
ਦੇਖ ਸਕਦੇ ਹੋ ਵੀਰੇ, ਸੋਹਣਾ ਥਣ ਲੱਗਾ ਹੈ, ਬਾਡੀ ਬਣਤਰ ਦੀ ਸੋਹਣੀ ਆ, ਰੰਗ ਰੂਪ ਦੀ ਸੋਹਣੀ ਆ ਵੀਰੇ।
ਸੀਲ ਪੂਰੀ ਆ, ਐ ਨਹੀਂ ਕੋਈ ਗੱਲ।
ਪੰਜ ਸੱਤ ਦਿਨਾਂ ਦੀ ਕੱਚੀ ਆ। ਅਡਰ ਦੀ ਤੁਸੀਂ ਕੁਆਲਿਟੀ ਦੇਖ ਸਕਦੇ ਹੋ। ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਦੀ ਕੰਪੈਸਿਟੀ ਸੀ ਪਹਿਲੇ ਸੂਏ। ਪੰਜ ਸੱਤ ਦਿਨਾਂ ਦੀ ਕੱਚੀ ਆ, ਮੂੰਹ ਮੱਥੇ ਦੀ ਵੀ ਸੋਹਣੀ ਆ। ਕੱਢ ਦੋ ਬਾਹਰ, ਆਪਾਂ ਬਾਈ ਤੋਰਾ ਵਿਖਾ ਦਈਏ। ਦੁੱਧ ਵਾਲੀ ਗਾਂ ਬਾਈ ਜੀ, ਦੂਜਾ ਸੂਆ ਸੂ ਰਹੀ ਆ, ਪੰਜ ਸੱਤ ਦਿਨਾਂ ਦੀ ਕੱਚੀ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ। ਦੱਸਣਾ ਚਾਹੁੰਦੇ ਬਾਈ ਦਾ ਵਪਾਰ ਲੈਣ ਦਾ ਕੰਮ ਆ ਬਾਈ ਜੀ। ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਵੇਖ ਸਕਦੇ ਹੋ, ਸੋਹਣਾ ਥਣ ਲੱਗਿਆ ਹੋਇਆ। ਤੇ ਕੀ ਮੁੱਲ ਰੱਖਿਆ ਬਾਈ ਆਪਾਂ ਇਹਦਾ?
ਇਹਦਾ ਪਚਵੰਜਾ ਹਜ਼ਾਰ ਹੈ ਜੀ।
ਇਹਦਾ ਮੁੱਲ ਪਚਵੰਜਾ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਨਤਨ।
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੈ ਬਾਈ ਜੀ, ਤੇ ਅੱਗੇ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਹੈ ਜੀ, ਹੁਣ ਗਾਂਹ ਨੂੰ ਤੀਜੇ ਸੂਏ ਸੂਗੀ।
ਠੀਕ ਹੈ ਜੀ।
ਸਾਢੇ ਤਿੰਨ ਮਹੀਨੇ ਗੱਭਣਾ ਜੀ, ਇਹ ਚੈੱਕ ਕਰਾਈ ਵੀ ਹੈ।
ਚੈੱਕ ਪਾਸ ਹੈ ਜੀ।
ਹਾਂਜੀ, ਤੇ ਸੱਤ ਕਿਲੋ ਦੁੱਧ ਆ ਜੀ ਇਸ ਵੇਲੇ।
ਤੇ ਇਸ ਟਾਈਮ ਤੇ ਬੱਚਾ ਕੀ ਹੈ ਜੀ ਮਗਰ?
ਉਹ ਬੱਚਾ ਜੀ ਇਹਦੇ ਮਗਰਾਂ।
ਮਗਰ ਬਈ ਇਹਦੇ ਆਹ ਬੱਚਾ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਆ ਬਾਈ ਵੱਲੋਂ ਵੇਖ ਸਕਦੇ ਹੋ। ਤੋਰਾ ਬਾਈ ਤੁਸੀਂ ਦੇਖ ਸਕਦੇ ਹੋ, ਥੋੜਾ ਪਸ਼ੂ ਡਰ ਜਾਂਦਾ ਬਾਡੀ। ਬਾਈ ਜੀ ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਸੱਤ ਲੀਟਰ ਇਸ ਟਾਈਮ ਦੁੱਧ ਤਿਆਰ ਆ। ਥੋੜਾ ਪਸ਼ੂ ਡਰ ਜਾਂਦਾ, ਉਪਰਾ ਕਰ ਜਾਂਦਾ, ਤੇ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਆ ਵੀ ਵੀਡੀਓ ਆਪਾਂ ਤੋਰਾ ਪੂਰਾ ਨਹੀਂ ਦਿਖਾ ਹੋਇਆ। ਤੇ ਬਾਈ ਜੀ ਇਹਦਾ ਕੀ ਮੁੱਲ ਰੱਖਿਆ ਜੀ ਆਪਾਂ?
ਇਹਦਾ ਬਾਈ ਹਜ਼ਾਰ ਹੈ ਜੀ।
ਇਹਦਾ ਮੁੱਲ ਬਾਈ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ।
ਹਾਂਜੀ ਹਾਂਜੀ, ਕੀਤਾ ਜਾਊ।
ਠੀਕ ਹੋ ਬਾਈ ਜੀ, ਤੇ ਆਪਣਾ ਕੰਟੈਕਟ ਨੰਬਰ ਕਨਫਰਮ ਕਰ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਸੌ ਤੇਈ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਾ ਕਿਸੇ ਭਰਾ ਨੂੰ ਪਸੰਦ ਆਉਂਦਾ, ਤੁਸੀਂ ਬਾਈ ਨਾਲ ਜਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।